ਹਰ ਬੰਦਾ ਫਿਲਮ ਵੇਖੇ, ਹਰ ਬੱਚਾ, ਬਜ਼ੁਰਗ। ਮਤਲਬ ਬਹੁਤ ਜ਼ਿਆਦਾ ਇਮੋਸ਼ਨਲ ਐਸਾ ਮੋਮੈਂਟ ਹੈਗੀ ਹੈ ਮੇਰੇ ਵਾਸਤੇ। ਔਰ ਇਸ ਫਿਲਮ ਨਾਲ ਬਹੁਤ ਸਾਰੀਆਂ ਯਾਦਾਂ ਵੀ ਜੁੜੀਆਂ ਹੈ। ਮੈਨੂੰ ਯਾਦ ਹੈ ਆਪਾਂ ਸਰਦੂਲ ਭਾਜੀ ਕੋਲ ਗਾਣਾ ਗਵਾਇਆ ਸੀ, ਦੋ ਗਾਣੇ ਗਵਾਏ ਉਹਨਾਂ ਕੋਲ। ਔਰ ਉਹ ਜੋ ਮੈਨੂੰ ਪਤਾ ਲੱਗਿਆ ਕਿ ਉਹਨਾਂ ਦੀ ਜ਼ਿੰਦਗੀ ਦੇ ਆਖਰੀ ਗਾਣੇ ਆ। ਉਹਨਾਂ ਦੇ ਅੱਜ ਬੇਟਾ ਆਏ ਨੇ ਇੱਥੇ, ਤੇ thank you very much, ਤੁਸੀਂ ਆਏ। ਔਰ ਉਹ ਵੀ ਉਹਨਾਂ ਦੀਆਂ ਵੀ ਯਾਦਾਂ ਜੁੜੀਆਂ ਹੈ। ਮਤਲਬ ਸਰਦੂਲ ਭਾਜੀ ਦੀ ਆਵਾਜ਼ ਤੁਸੀਂ ਸੁਣ ਹੀ ਲਈ ਹੈ ਟ੍ਰੇਲਰ 'ਚ। ਅੱਜ ਸਵੇਰੇ ਦਲਜੀਤ ਭਾਜੀ ਦਾ ਵੀ, ਦਲਜੀਤ ਦੋਸਾਂਝ ਭਾਜੀ ਨੇ ਵੀ ਆਪਣੀ ਵੌਇਸ ਦਿੱਤੀ। ਉਹਨਾਂ ਨੂੰ ਪਤਾ ਲੱਗਿਆ ਕਿ ਟ੍ਰੇਲਰ ਆ ਰਿਹਾ ਤੇ ਉਹਨਾਂ ਨੇ ਕਿਹਾ ਕਿ ਮੈਂ ਵੀ ਕੁਝ ਟ੍ਰਿਬਿਊਟ ਕਰਨਾ ਚਾਹੁੰਦਾ। ਉਹਨਾਂ ਨੇ ਆਪਣੀ ਵੌਇਸ, ਸਪੈਸ਼ਲੀ ਵੌਇਸ ਨੋਟ ਬਣਾ ਕੇ ਭੇਜਿਆ ਟ੍ਰੇਲਰ ਵਾਸਤੇ। ਪਹਿਲਾਂ ਘੁੱਗੀ ਭਾਜੀ ਨੇ ਡਬ ਕੀਤਾ ਸੀ, ਬਹੁਤ ਸੋਹਣਾ, ਤੇ ਲੇਕਿਨ ਉਹਨਾਂ ਨੂੰ ਵੀ ਟ੍ਰਿਬਿਊਟ ਲੈਣੀ ਜ਼ਰੂਰੀ ਸੀ, ਕੰਟਰੀਬਿਊਸ਼ਨ, ਤੇ ਫਿਰ ਉਹਨਾਂ ਨੇ ਦਿੱਤੀ ਅੱਜ। ਹਰ ਆਰਟਿਸਟ, ਅੱਜ ਸਾਰੇ ਭਰਾ ਬੈਠੇ, ਮਨਕੀਰਤ ਭਾਜੀ ਬੈਠੇ, ਰੇਸ਼ਮ ਭਾਜੀ, ਸਾਰੇ ਜਿੰਨੇ ਵੀ ਆਰਟਿਸਟ ਆਏ ਨਾਲ, ਰਵਿੰਦਰ ਬਿੱਲਾ ਭਾਜੀ, ਬਹੁਤ ਬਹੁਤ ਸਪੋਰਟ ਹੈ ਇਸ ਫਿਲਮ ਦੀ। ਹੁਣ ਹੈ ਕਿ ਲੋਕੀ ਮਤਲਬ ਸਿਨੇਮਾ 'ਚ ਇੱਕ ਵਾਰ ਰਾਜਵੀਰ ਨੂੰ ਜ਼ਰੂਰ ਦੇਖਣ ਜਾਣ। ਉਹਦੀ ਇਹ ਜਿਹੜਾ ਪਾਰਟ ਹੈ ਨਾ, ਉਹਦੀ ਸਿੰਗਿੰਗ ਤੇ ਗਾਣਾ ਤੇ ਸਭ ਨੇ ਸੁਣਿਆ, ਪਰ ਉਹਦੀ ਜਿਹੜੀ ਐਕਟਿੰਗ ਹੈ, ਉਹ ਜ਼ਰੂਰ ਵੇਖਣ ਇੱਕ ਵਾਰੀ। ਔਰ ਮੈਂ ਇਸ ਮੰਚ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਕਿ ਮੈਂ ਤੇ ਪ੍ਰੋਡਿਊਸਰ ਸਾਹਿਬ ਸਾਡੇ ਬੱਲੀ, ਜਿਨ੍ਹਾਂ ਨੇ ਆਪਾਂ ਸੰਘਾ ਭਾਜੀ ਨੇ ਬਹੁਤ ਸਪੋਰਟ ਕੀਤੀ, ਇਮੀਡੀਏਟਲੀ ਇੱਕ ਕਾਲ ਤੇ ਦੌੜੇ ਆਏ ਕਿ ਆਪਾਂ ਕਿੱਥੇ ਕਿੱਥੇ ਤੋਂ ਫਿਲਮ ਪਹੁੰਚਾਉਣੀ ਹੈ। ਤੇ ਮੈਂ ਤੇ ਪ੍ਰੋਡਿਊਸਰ ਸਾਹਿਬ ਆਪਾਂ ਦੋਨਾਂ ਨੇ ਬੈਠ ਕੇ ਡਿਸਕਸ ਕੀਤਾ ਕਿ ਆਪਾਂ ਇਹ ਫਿਲਮ ਦੀ ਜੋ ਵੀ ਬਾਕਸ ਆਫਿਸ ਕਲੈਕਸ਼ਨ ਆਏਗੀ, ਉਹਦੇ ਚੋਂ ਇੱਕ ਬਹੁਤ ਵੱਡਾ ਹਿੱਸਾ ਆਪਾਂ ਰਾਜਵੀਰ ਦੇ ਬੱਚਿਆਂ ਦੀ ਫੈਮਿਲੀ ਨੂੰ ਦੇਣਾ ਚਾਹਾਂਗੇ, ਸਪੋਰਟ ਕਰਨਾ ਚਾਹਾਂਗੇ।
ਲਾਈਟ ਲਾਈ ਦੇ ਫਰਕ ਪਊ।
ਔਰ ਇਹ ਸਿਰਫ ਫਿਲਮ, ਮਤਲਬ ਫਿਲਮ ਦੀ ਗੱਲ ਨਹੀਂ ਕਰ ਰਿਹਾ, ਆਉਣ ਵਾਲੀ ਜ਼ਿੰਦਗੀ ਵਿੱਚ ਇਹ ਮਾਤਾ ਜੀ ਨੂੰ ਵੀ ਵਾਅਦਾ ਕਰਕੇ ਆਇਆ ਸੀ ਕਿ ਆਪਾਂ ਹਮੇਸ਼ਾ ਖੜ੍ਹੇ ਹਾਂ, ਤੁਸੀਂ ਬਸ ਸਿਰਫ ਸਾਨੂੰ ਕਹਿਣਾ ਹੈ ਕਿ ਇਹ ਚੀਜ਼ ਹੈ, ਬਸ ਆਪਾਂ ਹਮੇਸ਼ਾ ਤੁਹਾਡੇ ਲਈ ਖੜ੍ਹੇ ਹਾਂ ਤੇ ਸਪੋਰਟ ਕਰੋ ਤਾਂ ਕਿ ਆਪਾਂ ਜਿੰਨੀ ਜ਼ਿਆਦਾ ਮਤਲਬ ਸਪੋਰਟ ਫੈਮਿਲੀ ਨੂੰ, ਬੱਚਿਆਂ ਨੂੰ ਕਰ ਸਕੀਏ। ਰਾਜਵੀਰ ਤੇ ਹੁਣ ਇਸ ਦੁਨੀਆ 'ਚ ਨਹੀਂ ਹੈ, ਲੇਕਿਨ ਜਿਵੇਂ ਭਾਜੀ ਨੇ ਕਿਹਾ ਕਿ ਹੁਣ ਆਪਾਂ ਸੈਡਨੈਸ ਵਾਲੀ ਗੱਲ ਨਾ ਕਰੀਏ, ਆਪਾਂ ਹੁਣ ਮਿਲ ਕੇ ਰਾਜਵੀਰ ਦੀ ਕਮੀ ਨਾ ਆਏ, ਇਹਨਾਂ ਨੂੰ ਮਤਲਬ ਪੇਸ਼ ਆਏ ਫੈਮਿਲੀ ਨੂੰ, ਉਹ ਸਪੋਰਟ ਕਰੀਏ। Thank you very much.